Lokchetna TV ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਹਰ ਵਾਰ ਦੀ ਤਰ੍ਹਾਂ ਤੁਹਾਡਾ ਆਪਣਾ ਸ਼ਮਸ਼ੀਰ ਪੁਰਖਾਲਵੀ। ਗੱਲ ਕਰਾਂਗੇ ਅੱਜ ਆਪਾਂ ਜਿਹੜਾ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਇਲੈਕਸ਼ਨਸ ਦਾ ਕੱਲ ਜਿਹੜਾ ਨੋਮੀਨੇਸ਼ਨ ਫਾਈਲ ਕਰਨ ਦਾ ਆਖਰੀ ਦਿਨ ਸੀ। ਇਹਦੇ ਵਿੱਚ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੱਖ-ਵੱਖ ਕੈਂਡੀਡੇਟਸ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਹੈ। ਜ਼ਿਲ੍ਹਾ ਪ੍ਰੀਸ਼ਦ ਦੇ ਲਈ ਇਲੈਕਸ਼ਨ ਕਮਿਸ਼ਨ ਦੇ ਕੋਲੇ 1865 ਨੋਮੀਨੇਸ਼ਨ ਮਸੂਲ ਹੋਈਆਂ ਔਰ ਬਲਾਕ ਸਮਿਤੀ ਲਈ 12,359 ਕੈਂਡੀਡੇਟਸ ਨੇ ਆਪਣੀਆਂ ਫਾਈਲਾਂ ਜਮ੍ਹਾਂ ਕਰਵਾਈਆਂ ਨੇ। ਤੇ ਜੇ ਗੱਲ ਕਰੀਏ ਤਾਂ 22 ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ 153 ਬਲਾਕ ਸਮਿਤੀ ਦੀਆਂ 14 ਦਸੰਬਰ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ। 23 ਜ਼ਿਲ੍ਹੇ ਨੇ, 23 ਸੀਟਾਂ ਦੇ ਵਿੱਚੋਂ ਇੱਕ ਸੀਟ ਜਿਹੜੀ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੀ ਹੈ, ਉੱਥੇ ਮਿਊਨਿਸਪੈਲਿਟੀ ਦੀ ਜਿਹੜੀ ਲਿਮਟ ਨੂੰ ਲੈ ਕੇ ਰਫੜਾ ਪਿਆ ਹੋਇਆ, ਇਸ ਕਾਰਨ ਉੱਥੋਂ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਰੱਦ ਕਰ ਦਿੱਤੀ ਗਈ ਹੈ। ਜੇ ਹੁਣ ਕੱਲ ਦਾ ਦਿਨ ਜੇ ਆਪਾਂ ਗੱਲ ਕਰੀਏ ਤੁਹਾਡੇ ਨਾਲ, 4 ਦਸੰਬਰ ਦਾ ਦਿਨ ਸਿੱਖ ਇਤਿਹਾਸ ਦੇ ਵਿੱਚ ਬੜਾ ਮੰਨਿਆ ਪਰਮੰਨਿਆ ਔਰ ਬੜਾ ਸਤਿਕਾਰਤ ਦਿਨ ਹੈ, ਕਿਉਂਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਸ ਨੇ ਪੰਜਾਬ ਦੀ ਧਰਤੀ ਦੇ ਉੱਤੇ ਖਾਲਸਾ ਰਾਜ ਦੀ ਸਥਾਪਨਾ ਕੀਤੀ, ਜਿਹੜਾ ਅਫਗਾਨਿਸਤਾਨ ਤੋਂ ਲੈ ਕੇ ਦਿੱਲੀ ਤੱਕ ਆਪਣਾ ਰਾਜ ਚਲਾਉਂਦਾ ਸੀ ਤੇ ਲੋਕਾਂ ਨੂੰ ਸੁੱਖ ਸੁਵਿਧਾਵਾਂ ਦੇਣ ਦੇ ਲਈ 24 ਘੰਟੇ ਤਤਪਰ ਰਹਿੰਦਾ ਸੀ, ਉਹਨਾਂ ਦੇ ਘਰ ਮਹਾਰਾਜਾ ਸ਼ੇਰ ਸਿੰਘ ਨੇ ਜਨਮ ਲਿਆ। ਸ਼ੁਕਰ ਚੱਕੀਆ ਜਿਹੜੀ ਇਹ ਵਿਰਾਸਤ ਹੈ, ਉਸ ਦੇ ਵਿੱਚ 4 ਦਸੰਬਰ 1807 ਮਹਾਰਾਜਾ ਰਣਜੀਤ ਸਿੰਘ ਦੇ ਘਰ ਮਹਿਤਾਬ ਕੌਰ ਦੀ ਕੁੱਖੋਂ ਮਹਾਰਾਜਾ ਸ਼ੇਰ ਸਿੰਘ ਜਨਮ ਲੈਂਦੇ ਹੈ, ਜਿਹੜੇ ਖੜਕ ਸਿੰਘ ਔਰ ਨੌਨਿਹਾਲ ਸਿੰਘ ਤੋਂ ਬਾਅਦ ਪੰਜਾਬ ਦੇ ਮਹਾਰਾਜਾ ਬਣਦੇ ਆ। ਸੋ ਇੱਕ ਪਾਸੇ ਖਾਲਸਾ ਰਾਜ ਦੀ ਸਥਾਪਨਾ ਕਰਨ ਵਾਲੇ ਮਹਾਰਾਜਾ ਰਣਜੀਤ ਸਿੰਘ, ਇੱਕ ਪਾਸੇ ਪੱਗਾਂ ਬਚਾਉਣ ਵਾਲੇ, ਸਿੱਖੀ ਨੂੰ ਬਚਾਉਣ ਵਾਲੇ, ਅਕਾਲ ਤਖਤ ਨੂੰ ਸਮਰਪਿਤ ਹੋਣ ਵਾਲੇ, ਧਰਮ ਨੂੰ ਤੇ ਸਾਡੇ ਗੁਰੂਆਂ ਪੀਰਾਂ ਨੂੰ ਨਤਮਸਤਕ ਹੋਣ ਵਾਲੇ, ਉਹਨਾਂ ਦੇ ਸਤਿਕਾਰ ਦੇ ਵਿੱਚ 24 ਘੰਟੇ ਤਤਪਰ ਰਹਿਣ ਵਾਲੇ, ਉਹਨਾਂ ਦੇ ਭਾਣੇ, ਉਹਨਾਂ ਦੇ ਡਰ ਦੇ ਵਿੱਚ, ਖੌਫ ਦੇ ਵਿੱਚ ਰਹਿਣ ਵਾਲੇ ਮਹਾਰਾਜਾ ਰਣਜੀਤ ਸਿੰਘ। ਤੇ ਦੂਜੇ ਪਾਸੇ ਉਸੇ ਧਰਤੀ ਦੇ ਉੱਤੇ ਕੱਲ ਪੰਜਾਬ ਦੇ ਵੱਖ-ਵੱਖ ਥਾਵਾਂ ਦੇ ਉੱਤੇ ਨਾਮਜ਼ਦਗੀ ਪੱਤਰ ਦਾਖਲ ਕਰਨ ਵੇਲੇ ਜਿਹੜੇ ਬਹੁਤ ਸਾਰੇ ਲੋਕਾਂ ਦੀਆਂ, ਬਹੁਤ ਸਾਰੇ ਸਿੱਖਾਂ ਦੀਆਂ ਸਿਰ ਤੋਂ ਪੱਗਾਂ ਲੱਥ ਗਈਆਂ। ਇਹ ਪੰਜਾਬ ਨੂੰ ਸ਼ਰਮਸਾਰ ਕਰਨ ਵਾਲੀ ਗੱਲ ਹੈ ਔਰ ਮੈਂ ਸਮਝਦਾ ਕਿ ਇਹ ਬਹੁਤ ਵੱਡਾ ਜਿਹੜਾ ਦਿਨ ਸੀਗਾ, ਕਿਉਂਕਿ ਇੱਕ ਪਾਸੇ ਖਾਲਸਾ ਰਾਜ ਦੀ ਸਥਾਪਨਾ ਕਰਨ ਵਾਲੇ ਮਹਾਰਾਜਾ ਰਣਜੀਤ ਸਿੰਘ ਦੇ ਘਰ ਜਿਹੜਾ ਪੰਜਾਬ ਦੀ ਧਰਤੀ ਦੇ ਉੱਤੇ ਮਹਾਰਾਜਾ ਬਣਦਾ ਹੈ, ਮਹਾਰਾਜਾ ਸ਼ੇਰ ਸਿੰਘ ਦਾ ਜਿਹੜਾ ਜਨਮ ਹੁੰਦਾ ਹੈ, ਤੇ ਦੂਸਰੇ ਪਾਸੇ ਇਹ ਲੋਕਾਂ ਦੀਆਂ ਸਿਰ ਦੇ ਉੱਤੋਂ ਪੱਗਾਂ ਲੱਥਦੀਆਂ ਨੇ। ਇਹ ਸ਼ਰਮਗੀ ਦਾ ਦਿਨ ਹੈ ਸਾਡੇ ਲਈ, ਸਾਨੂੰ ਸਾਰਿਆਂ ਨੂੰ ਸ਼ਰਮਸਾਰ ਕਰਨ ਵਾਲਾ ਦਿਨ ਹੈ। ਜਿੱਥੋਂ ਤੱਕ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਕੱਲ ਸਵੇਰੇ ਸਵੇਰੇ ਇੱਕ ਜਿਹੜੀ ਕਥਿਤ ਆਡੀਓ ਜਿਹੜੀ ਸੀਗੀ ਕਨਵਰਸੇਸ਼ਨ, ਉਹ ਰਿਲੀਜ਼ ਕਰ ਦਿੱਤੀ ਗਈ, ਜਾਰੀ ਕਰ ਦਿੱਤੀ ਗਈ, ਜਿਹਦੇ ਨਾਲ ਪੰਜਾਬ ਨਹੀਂ ਬਲਕਿ ਪੰਜਾਬ ਤੋਂ ਬਾਹਰ ਬੈਠੇ ਪੰਜਾਬ ਨੂੰ ਗਹਿਰੀ ਅੱਖ ਨਾਲ ਦੇਖਣ ਵਾਲੇ, ਚਾਹੇ ਉਹ ਗੈਰ ਸਮਾਜਿਕ ਤੱਤ ਸੀ, ਚਾਹੇ ਉਹ ਪੰਜਾਬ ਨਾਲ ਮੋਹ ਮੁਹੱਬਤ ਰੱਖਣ ਵਾਲੀਆਂ ਜਿਹੜੇ ਧਿਰਾਂ ਹੈਗੀਆਂ, ਉਹ ਸਾਰੀਆਂ ਇਸ ਗੱਲ ਲਈ ਚਿੰਤਤ ਹੋਈਆਂ, ਸਾਰੇ ਇਸ ਗੱਲ ਦੀ ਤਰਥੱਲੀ ਮਚ ਗਈ, ਕਿਉਂਕਿ ਪਟਿਆਲਾ ਦੇ ਐਸਐਸਪੀ ਸ਼੍ਰੀ ਵਰੁਣ ਸ਼ਰਮਾ, ਜਿਹੜੇ ਕਿ ਆਈਪੀਐਸ ਅਧਿਕਾਰੀ ਹੈ, ਉਹ ਆਪਣੇ ਐਸਪੀ, ਡੀਐਸਪੀ ਤੇ ਐਸਐਚਓਜ਼ ਨਾਲ ਜਿਹੜੀ ਉਹਨਾਂ ਦੇ ਨਾਲ ਕਨਵਰਸੇਸ਼ਨ ਕਰ ਰਿਹਾ ਤੇ ਉਹਨਾਂ ਨੂੰ ਕਹਿ ਰਹੇ ਹੈ ਕਿ ਕੋਈ ਵੀ ਕੈਂਡੀਡੇਟ ਆਮ ਆਦਮੀ ਪਾਰਟੀ ਤੋਂ ਇਲਾਵਾ, ਚਾਹੇ ਉਹ ਅਕਾਲੀ, ਬੀਜੇਪੀ ਜਾਂ ਕਾਂਗਰਸ ਦਾ ਜਾਂ ਇੰਡੀਪੈਂਡੈਂਟ ਹੋਵੇ, ਉਸ ਨੂੰ ਉਸ ਪਰਿਸਰ ਤੱਕ, ਉਸ ਕੰਪਲੈਕਸ ਤੱਕ ਜਿੱਥੇ ਉਹਨੇ ਨੋਮੀਨੇਸ਼ਨ ਫਾਈਲ ਕਰਨਾ, ਉੱਥੇ ਤੱਕ ਪਹੁੰਚਣ ਨਾ ਦਿੱਤਾ ਜਾਵੇ। ਉਸ ਨੂੰ ਪਹਿਲਾਂ ਐਮਐਲਏਜ਼ ਦੇ ਕਹਿਣ ਤੇ, ਆਮ ਆਦਮੀ ਪਾਰਟੀ ਦੇ ਐਮਐਲਏ ਦੇ ਕਹਿਣ ਤੇ ਉਹਨਾਂ ਨੂੰ ਘਰਾਂ ਦੇ ਵਿੱਚ ਬੰਦ ਕਰ ਦਿੱਤਾ ਜਾਵੇ, ਡੱਕ ਦਿੱਤਾ ਜਾਵੇ, ਰਸਤੇ ਦੇ ਵਿੱਚ ਰੋਕ ਲਿਆ ਜਾਵੇ, ਉਹਨਾਂ ਦੀਆਂ ਫਾਈਲਾਂ ਖੋਹ ਕੇ ਪਾੜ ਦਿੱਤੀਆਂ ਜਾਣ, ਉਹਨਾਂ ਨੂੰ ਜਿਹੜਾ ਜੋ ਵੀ ਕਰਨਾ ਕੀਤਾ ਜਾਵੇ। ਕਿਉਂਕਿ ਇਹ ਗੱਲ ਮਨੀਸ਼ ਸਿਸੋਦੀਆ ਸਾਹਿਬ ਪਹਿਲਾਂ ਹੀ ਕਹਿ ਚੁੱਕੇ ਆ ਕਿ ਸਾਮ ਦਾਮ ਦੰਡ ਭੇਦ ਭਾਵ ਜੋ ਵੀ ਕੁਝ ਕਰਨਾ ਪਵੇ, ਬਸ ਸੱਤਾ ਦੇ ਉੱਤੇ ਰਹਿਣਾ ਹੈ। ਸੋ ਉਹਨਾਂ ਦੀ ਜਿਹੜੀ ਇਹ ਕਨਵਰਸੇਸ਼ਨ ਹੈ, ਉਹਦੇ ਬਹੁਤ ਸਾਰੇ ਜਿਹੜੇ ਸਵਾਲ ਉੱਠੇ ਔਰ ਆਮ ਆਦਮੀ ਪਾਰਟੀ ਨੂੰ ਕਟਹਿਰੇ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਨੇ ਖੜਾ ਕੀਤਾ। ਸਟੇਟ ਇਲੈਕਸ਼ਨ ਕਮਿਸ਼ਨ ਰਾਜ ਕਮਲ ਚੌਧਰੀ ਨੂੰ ਜਦੋਂ ਇਹ ਖਬਰ ਪਹੁੰਚਦੀ ਹੈ ਤਾਂ ਉਹ ਰਿਪੋਰਟ ਤਲਬ ਕਰਦੇ ਨੇ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਯਾਦਵ ਕੋਲੋਂ। ਤੇ ਇਸੇ ਦੌਰਾਨ ਤੁਰੰਤ ਫਰੰਤ ਦੇ ਵਿੱਚ ਜਿਹੜੇ ਪਟਿਆਲੇ ਜ਼ਿਲ੍ਹੇ ਨਾਲ ਸੰਬੰਧ ਰੱਖਣ ਵਾਲੇ ਡੀਆਈਜੀ ਕੁਲਦੀਪ ਸਿੰਘ ਚਾਹਲ, ਉਹ ਫਟਾਫਟ ਜਿਹੜੀ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਲਿਖ ਕੇ ਜਾਣਕਾਰੀ ਦਿੰਦੇ ਆ ਕਿ ਜਨਾਬੇ ਆਲੀ, ਇਹ ਜਿਹੜੀ ਆਡੀਓ ਹੈ ਇਹ ਅਸਲੀ ਨਹੀਂ ਹੈ, ਇਹ ਤੇ AI generated ਹੈ। ਸੋ ਇਹ ਬਹੁਤ ਵੱਡੇ ਸਵਾਲ ਖੜੇ ਕਰਦਾ ਕਿ ਜਦੋਂ ਹਲੇ ਇਨਕੁਆਰੀ ਚੱਲ ਰਹੀ ਹੈ ਜਾਂ ਹਲੇ ਕੋਈ ਗੱਲ ਚੱਲੀ ਨਹੀਂ, ਕੋਈ ਉੱਚ ਪੱਧਰੀ ਦੀ ਤਫਤੀਸ਼ ਨਹੀਂ ਹੋਈ, ਇਨਵੈਸਟੀਗੇਸ਼ਨ ਨਹੀਂ ਹੋਈ, ਤੁਰੰਤ ਫਰੰਤ ਜਿਹੜਾ ਉਸ ਦਾ ਜਿਹੜਾ ਉਹਨੂੰ ਪਾਕ ਸਾਫ਼ ਕਰਕੇ ਐਸਐਸਪੀ ਵਰੁਣ ਸ਼ਰਮਾ ਨੂੰ ਕਰ ਦਿੱਤਾ ਜਾਂਦਾ। ਇਹ ਉਹੀ ਵਰੁਣ ਸ਼ਰਮਾ ਐਸਐਸਪੀ ਪਟਿਆਲਾ ਨੇ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਜੇਲ੍ਹ ਦੇ ਵਿੱਚ ਮਿਲਣ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਾਂਦੇ ਆ ਤਾਂ ਮੁਲਾਕਾਤ ਕਰਨ ਤੋਂ ਬਾਅਦ ਬਾਹਰ ਆ ਕੇ ਗੱਡੀ ਦੇ ਵਿੱਚ ਖੜ ਕੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਸੁਖਬੀਰ ਸਿੰਘ ਬਾਦਲ ਸ਼ਰੇਆਮ ਕਹਿੰਦੇ ਆ ਕਿ ਇਹ ਜਿਹੜੇ ਐਸਐਸਪੀ ਪਟਿਆਲਾ ਨੇ ਵਰੁਣ ਸ਼ਰਮਾ, ਇਹ ਇੱਕ ਆਈਪੀਐਸ ਅਧਿਕਾਰੀ ਦੇਸ਼ ਦੀ ਜਿਹੜੀਆਂ ਪ੍ਰਸ਼ਾਸਨਿਕ ਸੇਵਾਵਾਂ ਦੀ ਬਜਾਏ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਬਣ ਕੇ, ਵਲੰਟੀਅਰ ਬਣ ਕੇ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ। ਸੋ ਇਹ ਗੱਲ ਜਿਹੜੀ ਉਹਨਾਂ ਵੱਲੋਂ ਕਹੀ ਗਈ ਸੀ, ਉਸ ਨੂੰ ਬੂਰ ਪੈਂਦਾ ਕੱਲ ਇਸ ਕਥਿਤ ਆਡੀਓ ਲੀਕੇਜ ਦੇ ਨਾਲ ਸਾਹਮਣੇ ਆਇਆ। ਸੋ ਜੇ ਗੱਲ ਕਰੀਏ, ਕੱਲ ਬਹੁਤ ਵੱਡੀਆਂ ਤਿੱਖੀਆਂ ਝੜਪਾਂ ਡੇਰਾ ਬਾਬਾ ਨਾਨਕ ਦੀ ਧਰਤੀ ਦੇ ਉੱਤੇ ਦੇਖਣ ਨੂੰ ਮਿਲੀਆਂ। ਬਾਬਾ ਨਾਨਕ, ਬਾਬਾ ਨਾਨਕ, ਬਾਬਾ ਨਾਨਕ, ਜਦੋਂ ਜਿੱਥੇ ਬਾਬਾ ਨਾਨਕ ਜਨਮ ਵੀ ਲੈਂਦਾ ਤੇ ਉਹਦੇ ਲਈ ਗੀਤਕਾਰ ਗੀਤ ਬਣਾਉਂਦੇ ਨੇ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਉਸ ਧਰਤੀ ਨੂੰ, ਉਸ ਜਿਹੜੀ ਪਾਕ ਪਵਿੱਤਰ ਧਰਤੀ ਲਈ, ਉਹਦੇ ਲਈ ਲੋਕ ਤਰਸਦੇ ਨੇ, ਸਿੱਖ ਤਰਸਦੇ ਨੇ, ਨਾਨਕ ਨਾਮ ਲੇਵਾ ਤਰਸਦੇ ਨੇ। ਉਸੇ ਬਾਬੇ ਨਾਨਕ ਦੇ ਨਾਮ ਦੇ ਉੱਤੇ ਵਰਸਾਏ ਡੇਰਾ ਬਾਬਾ ਨਾਨਕ, ਉਸ ਦੀ ਧਰਤੀ ਦੇ ਉੱਤੇ ਤਹਿਸੀਲ ਕੰਪਲੈਕਸ ਦੇ ਵਿੱਚ ਕੱਲ ਕਾਂਗਰਸ, ਔਰ ਆਮ ਆਦਮੀ ਪਾਰਟੀ ਦੇ ਵਿੱਚ ਤਿੱਖੀਆਂ ਝੜਪਾਂ ਦੇਖਣ ਨੂੰ ਮਿਲੀਆਂ। ਜਿਹੜੇ ਮੈਂਬਰ ਪਾਰਲੀਮੈਂਟ ਨੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਪਾਰਟੀ ਤੋਂ, ਉਹਨਾਂ ਦੇ ਫਰਜ਼ੰਦ ਉਦੇਵੀਰ ਰੰਧਾਵਾ, ਉਹਨਾਂ ਦੇ ਸਾਥੀ ਔਰ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਦੀਪ ਰੰਧਾਵਾ, ਜਿਹੜੇ ਆਪਸ ਦੇ ਵਿੱਚ ਸਿੱਧੇ ਤੌਰ ਤੇ ਕਲੈਸ਼ ਹੋਇਆ ਉਹਨਾਂ ਦਾ ਤੇ ਪੁਲਿਸ ਨੇ ਵਿੱਚ ਪੈ ਕੇ ਇਸ ਮਾਮਲੇ ਨੂੰ ਸੰਭਾਲਿਆ। ਉਦੇਵੀਰ ਰੰਧਾਵਾ ਨੇ ਸ਼ਰੇਆਮ ਦੋਸ਼ ਲਾਇਆ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਦੀਪ ਰੰਧਾਵਾ ਦੀ ਸ਼ਹਿ ਦੇ ਉੱਤੇ ਉਹਨਾਂ ਦੇ ਸਾਥੀਆਂ ਨੇ ਸਾਡੇ ਵਰਕਰਾਂ ਦੀਆਂ ਪੱਗਾਂ ਲਾਹਤੀਆਂ। ਉਹਦੇ ਵਿੱਚ ਇੱਕ ਸਾਹਮਣੇ ਆਏ ਨੇ ਜਿਹੜੇ ਬਲਾਕ ਸੰਮਤੀ ਡੇਰਾ ਬਾਬਾ ਨਾਨਕ ਦੇ ਚੇਅਰਮੈਨ ਨਰਿੰਦਰ ਸਿੰਘ ਬਾਜਵਾ ਨੇ, ਉਹ ਹੱਥ ਦੇ ਵਿੱਚ ਪੱਗ ਫੜ ਕੇ ਬਾਹਰ ਆਏ ਤੇ ਬਜ਼ੁਰਗ ਉਮਰ ਦੇ ਨੇ, ਕਰੀਬ 70 ਸਾਲ ਦੀ ਉਹਨਾਂ ਦੀ ਉਮਰ ਹੈ, ਤੇ ਉਹਨਾਂ ਨੇ ਆਪਣੀ ਪੱਗ ਲਹਿਰਾਉਂਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਨੇ ਅੱਜ ਪੰਜਾਬ ਦੇ ਲੋਕਾਂ ਦੇ ਸਿਰ ਤੋਂ ਪੱਗ ਲਾਹਤੀ। ਜਦੋਂ ਪ੍ਰੈਸ ਰਿਪੋਰਟਰਾਂ ਨੇ ਇਸ ਬਾਰੇ ਗੁਰਦੀਪ ਸਿੰਘ ਐਮਐਲਏ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਇੱਕ ਬਹੁਤ ਵੱਡਾ ਵਿਵਾਦਤ ਬਿਆਨ ਦੇ ਕੇ ਇੱਕ ਹੋਰ ਆਮ ਆਦਮੀ ਪਾਰਟੀ ਨੂੰ ਲੋਕਾਂ ਦੀ ਕਚਹਿਰੀ ਦੇ ਵਿੱਚ ਦਾਗਦਾਰ ਕਰ ਦਿੱਤਾ। ਗੁਰਦੀਪ ਸਿੰਘ ਐਮਐਲਏ ਨੇ ਕਿਹਾ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਨੇ, ਇਹ ਲੱਥਦੀਆਂ ਰਹਿੰਦੀਆਂ ਨੇ ਤੇ ਵੱਜਦੀਆਂ ਰਹਿੰਦੀਆਂ ਨੇ। ਪਰ ਗੁਰਦੀਪ ਸਿੰਘ ਰੰਧਾਵਾ ਐਮਐਲਏ ਸਾਹਿਬ, ਤੁਹਾਨੂੰ ਇਹ ਵਕਤ ਦਾ ਤਕਾਜ਼ਾ ਹੈ, ਇਹ ਵਕਤ ਦਾ ਪਹੀਆ ਹਮੇਸ਼ਾ ਘੁੰਮਦਾ ਰਹਿੰਦਾ ਹੈ, ਇਹ ਇੱਕ ਸਾਰ ਨਹੀਂ ਚੱਲਦਾ। ਜੇ ਅਸੀਂ ਇਸ ਪੱਗ ਨੂੰ ਬਚਾਉਣ ਵਾਸਤੇ ਕੁਰਬਾਨੀਆਂ, ਇਸ ਪੱਗ ਨੂੰ ਬਚਾਉਣ ਵਾਸਤੇ ਸ਼ਹਾਦਤਾਂ ਦਿੱਤੀਆਂ ਤੇ ਇਸ ਦੀ ਰਾਖੀ ਕਰਨੀ ਵੀ ਸਾਡੀ ਜਿਹੜੀ ਜ਼ਿੰਮੇਵਾਰੀ ਆ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਲਈ ਫਰਿਆਦ ਕਰੂੰਗਾ ਕਿ ਪੰਜਾਬ ਦੀ ਆਬਰੂ, ਪੰਜਾਬ ਦੀ ਇੱਜ਼ਤ, ਪੰਜਾਬ ਦੀ ਅਣਖ ਬਚਾਉਣ ਲਈ ਜੇ ਅੱਜ ਤੁਸੀਂ ਨਾ ਜਾਗੇ ਤਾਂ ਫਿਰ ਤੁਹਾਨੂੰ ਸਮੇਂ ਨੇ ਮਾਫ ਨਹੀਂ ਕਰਨਾ। ਸੋ ਅੱਗੇ ਗੱਲ ਕਰਦੇ ਹਾਂ, ਮਜੀਠਾ ਦੇ ਵਿੱਚ ਗਨੀਵ ਕੌਰ ਮਜੀਠੀਆ ਤੇ ਕਾਂਗਰਸੀ ਐਮਐਲਏ ਪ੍ਰਗਟ ਸਿੰਘ ਨੇ ਰਾਜਾ ਝਾਂਸੀ ਦੇ ਵਿੱਚ ਤੇ ਮਜੀਠੀਆ ਦੇ ਵਿੱਚ ਗਨੀਵ ਕੌਰ ਮਜੀਠੀਆ ਨੇ ਸ਼ਰੇਆਮ ਦੋਸ਼ ਲਾਏ ਕਿ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਅੱਜ ਸ਼ਰੇਆਮ ਵਰਕਰਾਂ ਦੇ ਨਾਲ, ਉਹਨਾਂ ਦੀ ਪਾਰਟੀ ਦੇ ਵਰਕਰਾਂ ਦੇ ਨਾਲ, ਵੱਖ-ਵੱਖ ਕੈਂਡੀਡੇਟਸ ਦੇ ਨਾਲ, ਲੋਕਾਂ ਦੇ ਨਾਲ ਸ਼ਰੇਆਮ ਧੱਕਾ ਕਰ ਰਹੀ ਹੈ। ਤੇ ਗਨੀਵ ਕੌਰ ਮਜੀਠੀਆ ਨੇ ਬਹੁਤ ਸਾਰੇ ਕੈਂਡੀਡੇਟਸ ਦੀ ਸਰਪ੍ਰਸਤੀ ਕਰਕੇ ਜਿਹੜੇ ਉਹ ਨੋਮੀਨੇਸ਼ਨ ਫਾਈਲ ਵੀ ਕੀਤੇ ਆ। ਜੇ ਗੱਲ ਕਰੀਏ ਤਾਂ ਕਾਂਗਰਸੀ ਲੀਡਰ ਸੁੱਖ ਸਰਕਾਰੀਆ ਨੇ ਕਿਹਾ ਕਿ ਉਹਨਾਂ ਦੇ ਕੈਂਡੀਡੇਟਸ ਦੀਆਂ ਚਾਰ ਫਾਈਲਾਂ ਜਿਹੜੀਆਂ ਪਾੜ ਦਿੱਤੀਆਂ ਗਈਆਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ ਵੀ ਇਲਜ਼ਾਮ ਲਾਇਆ ਕਿ ਉਹਨਾਂ ਦੀਆਂ ਵੀ ਅੱਠ ਫਾਈਲਾਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ, ਲੀਡਰਾਂ ਨੇ ਸ਼ਰੇਆਮ ਪੁਲਿਸ ਦੀ ਹਾਜ਼ਰੀ ਹਜ਼ੂਰੀ ਦੇ ਵਿੱਚ ਪਾੜ ਦਿੱਤੀਆਂ ਗਈਆਂ। ਹੁਣ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਦੂਸਰੇ ਹਿੱਸੇ ਦੇ ਵਿੱਚ ਆ ਕੇ ਸਨੌਰ ਦੀ, ਪਟਿਆਲਾ ਜ਼ਿਲ੍ਹੇ ਵਿੱਚ ਪੈਂਦੇ ਵਿਧਾਨ ਸਭਾ ਹਲਕਾ ਸਨੌਰ, ਜਿੱਥੇ ਹਰਿੰਦਰਪਾਲ ਸਿੰਘ ਚੰਦੂਮਾਜਰਾ, ਜਿਹੜੇ ਪ੍ਰੇਮ ਸਿੰਘ ਚੰਦੂਮਾਜਰਾ ਦੇ ਫਰਜ਼ੰਦ ਹੈ, ਉੱਥੋਂ ਐਮਐਲਏ ਰਹੇ ਨੇ, ਤੇ ਉਹ ਔਰ ਕਾਂਗਰਸ ਦੇ ਜਿਹੜੇ ਹਲਕਾ ਇੰਚਾਰਜ ਹੈ ਹੈਰੀ ਮਾਨ, ਉਹਨਾਂ ਨੇ ਪੁਲਿਸ ਦੀਆਂ ਜ਼ਿਆਦਤੀਆਂ ਜਾਂ ਪੁਲਿਸ ਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਲੀਡਰਾਂ ਵਰਕਰਾਂ ਵੱਲੋਂ ਕੀਤੀ ਗਈਆਂ ਕਥਿਤ ਧੱਕੇਸ਼ਾਹੀਆਂ ਦੇ ਵਿਰੋਧ ਦੇ ਵਿੱਚ ਧਰਨਾ ਲਾ ਕੇ ਸਰਕਾਰ ਦੀ ਜਿਹੜੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਔਰ ਉੱਥੇ ਜਿਹੜੀਆਂ ਉਹਨਾਂ ਨੇ ਦੋਸ਼ ਲਾਇਆ ਕਿ ਉਹਨਾਂ ਦੀਆਂ ਜਿਹੜੀਆਂ ਫਾਈਲਾਂ, ਉਹਨਾਂ ਦੇ ਕੈਂਡੀਡੇਟਸ ਦੀਆਂ ਫਾਈਲਾਂ ਜਿਹੜੀਆਂ ਖੋਹ ਕੇ ਆਮ ਆਦਮੀ ਪਾਰਟੀ ਦੇ ਵਰਕਰ ਭੱਜ ਗਏ। ਜੇ ਆਪਾਂ ਰਾਜਪੁਰੇ ਦੀ ਗੱਲ ਕਰੀਏ, ਪਟਿਆਲਾ ਜ਼ਿਲ੍ਹੇ ਵਿੱਚ ਪੈਂਦੇ ਰਾਜਪੁਰਾ, ਰਾਜਪੁਰਾ ਦੇ ਵਿੱਚ ਵੀ ਕੱਲ੍ਹ ਕਚਹਿਰੀਆਂ ਦੇ ਵਿੱਚ ਇੱਕ ਵਿਅਕਤੀ ਸ਼ਰੇਆਮ ਇੱਕ ਕੈਂਡੀਡੇਟ ਦੀ ਫਾਈਲ ਖੋਹ ਕੇ ਭੱਜਿਆ ਜਾ ਰਿਹਾ ਤੇ ਉਹਦੀ ਵੀਡੀਓ ਵਾਇਰਲ ਹੋਈ ਹੈ ਤੇ ਬਹੁਤ ਸਾਰੇ ਲੋਕ ਉਸ ਆਮ ਆਦਮੀ ਪਾਰਟੀ ਦੇ ਇਸ ਅਜਿਹੇ ਕਾਰਨਾਮਿਆਂ ਦੀ ਜਿਹੜੀ ਘੋਰ ਨਿੰਦਾ ਕਰ ਰਹੇ ਹੈ। ਸੋ ਜੇ ਗੱਲ ਕਰੀਏ ਆਪਾਂ ਸਮਾਣਾ ਦੀ, ਪਟਿਆਲਾ ਜ਼ਿਲ੍ਹੇ ਦੇ ਵਿੱਚ ਪੈਂਦੇ ਪਿੰਡ ਸਮਾਣਾ, ਉੱਥੋਂ ਦੇ ਕਾਂਗਰਸ ਅਤੇ ਜ਼ਿਲ੍ਹਾ ਪ੍ਰੀਸ਼ਦ ਕੈਂਡੀਡੇਟ ਜਗਵਿੰਦਰ ਸਿੰਘ ਬਿਸ਼ਨਪੁਰਾ ਨੇ ਇਲਜ਼ਾਮ ਲਾਇਆ ਕਿ ਉਹਨਾਂ ਦੇ ਕਾਗਜ਼ ਪਾੜ ਦਿੱਤੇ ਗਏ ਹੈ, ਲੇਕਿਨ ਇਹਨਾਂ ਨੇ ਆਪਣੇ ਜਿਹੜੇ ਕਾਗਜ਼ ਸੀ ਭਾਵੇਂ ਉਹ ਬਾਅਦ ਦੇ ਵਿੱਚ ਜਮ੍ਹਾਂ ਕਰਵਾਤੇ, ਪਰ ਇੱਕ ਵਾਰ ਉਹਨਾਂ ਦੇ ਕਾਗਜ਼ ਖੋਹ ਕੇ ਪਾੜ ਦਿੱਤੇ ਗਏ। ਕਾਂਗਰਸੀ ਅਤੇ ਜਿਹੜੇ ਇੰਡੀਪੈਂਡੈਂਟ ਕੈਂਡੀਡੇਟ ਹੈ ਉਹਨਾਂ ਦੇ ਉੱਤੇ ਉਸ ਹਲਕੇ ਦੇ ਵਿੱਚ ਉਹਨਾਂ ਦੇ ਉੱਤੇ ਹਮਲੇ ਹੋਣ ਦੀਆਂ ਵੀ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਜੇ ਗੱਲ ਕਰੀਏ ਘਨੌਰ ਦੀ ਤਾਂ ਸ਼੍ਰੋਮਣੀ ਯੂਥ ਅਕਾਲੀ ਦਲ ਦੇ ਪ੍ਰਧਾਨ ਤੇ ਘਨੌਰ ਦੇ ਹਲਕਾ ਇੰਚਾਰਜ ਸਰਬਜੀਤ ਸਿੰਘ ਝਿੰਜਰ, ਉਹਨਾਂ ਨੇ ਕਿਹਾ ਕਿ ਅੱਜ ਪੰਜਾਬ ਦੇ ਵਿੱਚ ਲੋਕਤੰਤਰ ਨਹੀਂ ਬਲਕਿ ਠੋਕਤੰਤਰ ਚੱਲ ਰਿਹਾ। ਇਹ ਠੋਕਤੰਤਰ ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਠੋਕਦਾ ਹੈ, ਪੰਜਾਬ ਦੇ ਲੋਕਾਂ ਨੂੰ ਕਿੰਨਾ ਕੁ ਬਰਬਾਦ ਕਰਦਾ ਹੈ, ਪੰਜਾਬ ਦੇ ਲੋਕਾਂ ਦੀ ਕਿਸਮਤ ਕਿੰਨੀ ਕੁ ਖਰਾਬ ਕਰਦਾ, ਇਹ ਆਉਣ ਵਾਲਾ ਸਮਾਂ ਦੇਖਣ ਵਾਲਾ ਹੋਏਗਾ। ਔਰ ਬੀਜੇਪੀ ਕਾਂਗਰਸ ਦੇ ਕੈਂਡੀਡੇਟਾਂ ਨੇ ਵੀ ਜਿਹੜੀਆਂ ਦੀਆਂ ਵੀ ਉੱਥੋਂ ਫਾਈਲਾਂ ਜਿਹੜੀਆਂ ਖੋਹ ਲਈਆਂ ਗਈਆਂ ਔਰ ਉਹ ਵੀ ਇਸ ਗੱਲ ਲਈ ਸਰਕਾਰ ਵਿਰੁੱਧ ਜਿਹੜੀ ਆਪਣੀ ਨਾਰਾਜ਼ਗੀ ਜ਼ਾਹਰ ਕਰਦੇ ਨਜ਼ਰ ਆਏ। ਹੁਣ ਜੇ ਇੱਕ ਗੱਲ ਜੇ ਆਪਾਂ ਦੇਖੀਏ ਕਿ ਵੱਖ-ਵੱਖ ਥਾਵਾਂ ਦੇ ਉੱਤੋਂ, ਵੱਖ-ਵੱਖ ਸਟੇਸ਼ਨਾਂ ਦੇ ਉੱਤੋਂ ਬਹੁਤ ਸਾਰੇ ਜਿਹੜੇ ਲੀਡਰ, ਬਹੁਤ ਸਾਰੇ ਵਰਕਰ, ਬਹੁਤ ਸਾਰੇ ਨਿਰਾਸ਼ ਆਗੂ ਇਸ ਗੱਲ ਲਈ ਕਹਿ ਰਹੇ ਹੈ ਕਿ ਘਰ ਘਰ ਦੇ ਵਿੱਚ ਚੱਲੀ ਗੱਲ, ਟਰਾਲੀਆਂ ਚੋਰੀ ਕਰਨ ਵਾਲਿਆਂ ਲਈ ਕਾਗਜ਼ ਖੋਹਣੇ ਕਿੰਨੀ ਕੁ ਵੱਡੀ ਗੱਲ। ਬਾਕੀ ਠੀਕ ਹੈ, ਜੇ ਇੰਨੀਆਂ ਵੱਡੀਆਂ ਵੱਡੀਆਂ 12-12 14-14 ਫੁੱਟ ਦੀਆਂ ਟਰਾਲੀਆਂ ਨੂੰ ਖੋਹ ਕੇ ਜਾਂ ਉਹਨਾਂ ਨੂੰ ਮਿੱਟੀ ਦੇ ਵਿੱਚ ਦਬਾ ਸਕਦੇ ਆ, ਫਿਰ ਹੱਥ ਦੇ ਵਿੱਚੋਂ ਕਾਗਜ਼ ਖੋਹ ਲੈਣੇ ਕਿੰਨੀ ਕੁ ਵੱਡੀ ਗੱਲ ਹੈ। ਔਰ ਮੈਂ ਇੱਥੇ ਦਾਦ ਦੇਣੀ ਚਾਹੂੰਗਾ ਇੱਕ ਹੋਰ ਸਾਡੀ ਮਹਿਲਾ ਜਿਹੜੇ ਕੈਂਡੀਡੇਟ ਸੀਗੇ ਨਾਭੇ ਤੋਂ, ਉੱਥੇ ਕਾਂਗਰਸੀ ਆਗੂ ਹੈ ਗੁਰਮੀਤ ਕੌਰ, ਜਿਹੜੇ ਫਾਈਲ ਲੈ ਕੇ ਜਾਂਦੇ ਆ ਤੇ ਰਸਤੇ ਦੇ ਵਿੱਚ ਉਹਨਾਂ ਦੀ ਫਾਈਲ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ, ਵਰਕਰਾਂ ਵੱਲੋਂ ਖੋਹ ਲਈ ਜਾਂਦੀ ਹੈ। ਪਰ ਧੰਨ ਆ ਉਹ ਬੀਬੀ, ਕਾਂਗਰਸੀ ਲੀਡਰਾਂ ਨੇ ਚਾਲ ਵਰਤੀ, ਉਹ ਜਿਹੜੀ ਅਸਲ ਫਾਈਲ ਸੀ ਉਹ ਵਰਕਰਾਂ ਨੇ, ਕਾਂਗਰਸੀ ਵਰਕਰਾਂ ਨੇ ਲੈ ਲਈ ਤੇ ਜਿਹੜੀ ਜਾਅਲੀ ਫੇਕ ਜਿਹੜੀ ਫੋਟੋਕਾਪੀ ਸੀ ਉਹ ਬੀਬੀ ਦੇ ਹੱਥ ਦੇ ਕੇ ਕੱਛ ਦੇ ਵਿੱਚ ਫਸਾ ਕੇ ਤੋਰ ਦਿੱਤੀ ਨੋਮੀਨੇਸ਼ਨ ਫਾਈਲ ਕਰਨ ਵਾਸਤੇ। ਤੇ ਇਹ ਤਾਂ ਜਿਹੜੇ ਦੋ ਕਦਮ ਅੱਗੇ ਨਿਕਲੇ ਆਮ ਆਦਮੀ ਪਾਰਟੀ ਤੋਂ ਕਾਂਗਰਸੀ ਲੀਡਰ, ਤੇ ਉਹ ਜਿਹੜੀ ਫਾਈਲ ਖੋਹ ਕੇ ਲੈ ਗਏ ਉਹ ਨਕਲੀ ਸੀ, ਜਿਹੜੀ ਅਸਲ ਸੀ ਉਹ ਬੀਬੀ ਨੇ ਜਾ ਕੇ ਬਾਅਦ ਦੇ ਵਿੱਚ ਜਮ੍ਹਾਂ ਕਰਾਤੀ। ਇਸ ਗੱਲ ਲਈ ਬੀਬੀ ਔਰ ਕਾਂਗਰਸ ਪਾਰਟੀ ਨੂੰ ਇਸ ਗੱਲ ਦੀ ਹੱਲਾਸ਼ੇਰੀ, ਸ਼ਾਬਾਸ਼। ਅੰਨ੍ਹੇ ਨੂੰ ਕੋਹੜੀ 100 ਕੋਹ ਤੇ ਟੱਕਰਦਾ, ਇਹ ਗੱਲ ਸਾਬਤ ਹੋ ਗਈ ਨਾਭਾ ਦੇ ਵਿੱਚ। ਔਰ ਉੱਥੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਤੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ, ਉਹਨਾਂ ਨੇ ਇਸ ਗੱਲ ਦਾ ਦੋਸ਼ ਲਾਇਆ ਕਿ ਉਹਨਾਂ ਦੇ ਨਾਲ ਬਹੁਤ ਵੱਡਾ ਧੱਕਾ ਹੋ ਰਿਹਾ। ਅੱਜ ਡੈਮੋਕ੍ਰੇਸੀ ਦਾ ਪੰਜਾਬ ਦੇ ਵਿੱਚ ਸ਼ਰੇਆਮ ਕਤਲ ਹੋ ਰਿਹਾ ਔਰ ਪੁਲਿਸ ਇਸ ਦੀ ਗਵਾਹ ਹੈ। ਪੁਲਿਸ ਦੀ ਹਾਜ਼ਰੀ ਦੇ ਵਿੱਚ, ਪੁਲਿਸ ਦੀ ਸਾਹਮਣੇ ਇਹ ਸਾਰਾ ਜਿਹੜਾ ਵਰਤਾਰਾ ਵਰਤ ਰਿਹਾ। ਸੋ ਜੇ ਆਪਾਂ ਇਸ 4 ਦਸੰਬਰ ਦੇ ਦਿਨ ਨੂੰ ਕਾਗਜ਼ ਬਚਾਓ ਦਿਵਸ ਵਜੋਂ ਮਨਾਉਣ ਦੀ ਜੇ ਆਪਾਂ ਐਲਾਨ ਕਰ ਲਈਏ ਤਾਂ ਇਹਦੇ ਵਿੱਚ ਕੋਈ ਅਤਿਕਥਨੀ ਨਹੀਂ ਹੋਏਗੀ, ਕਿਉਂਕਿ ਮੈਨੂੰ ਲੱਗਦਾ ਕਿ ਇਹ ਮਨਾਉਣਾ ਚਾਹੀਦਾ। ਇਹ ਇੱਕ ਇਤਿਹਾਸਕ ਦਿਨ ਹੈ। ਕਾਗਜ਼ ਬਚਾਓ ਦਿਵਸ 4 ਦਸੰਬਰ 2025 ਹਰ ਸਾਲ ਲੋਕਾਂ ਨੂੰ ਮਨਾਉਣਾ ਚਾਹੀਦਾ। ਲੋਕਾਂ ਨੂੰ ਆਪਣੇ ਉੱਤੇ ਹੋ ਰਹੇ ਜ਼ੁਲਮਾਂ, ਡੈਮੋਕ੍ਰੇਸੀ ਦੇ ਹੋ ਰਹੇ ਕਤਲ, ਆਪਣੇ ਨਾਲ ਹੋ ਰਹੀਆਂ ਵਧੀਕੀਆਂ, ਪੁਲਿਸ ਦੀ ਲਾਪਰਵਾਹੀ, ਪੁਲਿਸ ਦੀ ਕਥਿਤ ਮਿਲੀ ਭੁਗਤ ਦਾ ਜਿਹੜਾ ਇਹ ਬਹੁਤ ਵੱਡਾ ਦਿਨ ਹੈ, ਇਸ ਨੂੰ ਸਾਰੇ ਲੋਕਾਂ ਨੂੰ ਮਨਾ ਕੇ ਹਰ ਸਾਲ ਯਾਦ ਕਰ ਲੈਣਾ ਚਾਹੀਦਾ ਕਿ ਜਿਹੜਾ ਇਹ ਦਿਨ ਹੈ, ਇਹ ਸਾਡੇ ਨਾਲ ਕੀ ਕੀ ਵਾਪਰਿਆ। ਪਰ ਇੱਥੇ ਇਹ ਗੱਲ ਵੀ, ਮੈਨੂੰ ਉਹ ਗਾਣਾ ਵੀ ਯਾਦ ਆ ਰਿਹਾ ਕਿ ਜਿਹੜੀ ਆਮ ਆਦਮੀ ਪਾਰਟੀ ਲੋਕਾਂ ਦੇ ਦੁੱਖ ਦਰਦ ਦੂਰ ਕਰਨ ਦੀ ਗੱਲ ਕਰਦੀ ਸੀ, ਉਹ ਅੱਜ ਲੋਕਾਂ ਨੂੰ ਪੀੜਾਂ ਪਰੋਸਣ ਦੇ ਲਈ ਬਹੁਤ ਜ਼ਿਆਦਾ ਤਤਪਰ ਹੋਈ ਪਈ ਹੈ। ਇੱਥੇ ਮੈਨੂੰ ਇੱਕ ਗਾਣਾ ਇਹ ਵੀ ਯਾਦ ਆ ਰਿਹਾ, ਤੂੰ ਤਾਂ ਆਇਆ ਸੀ ਵੰਡਾਉਣ ਦੁੱਖ ਮੇਰੇ, 100 ਦੁੱਖ ਹੋਰ ਲਾ ਗਿਓ। ਤੁਸੀਂ ਤਾਂ ਸਾਡੇ ਦੁੱਖਾਂ ਦੀ ਬਾਤ ਪਾਉਣੀ ਸੀ, ਤੁਸੀਂ ਤਾਂ ਸਾਡੇ ਦੁੱਖ ਹਰਨੇ ਸੀ, ਲੇਕਿਨ ਤੁਸੀਂ ਤਾਂ ਦੁੱਖਾਂ ਨੂੰ ਵਧਾ ਚੜ੍ਹਾ ਕੇ ਸਾਡੇ ਦੇ ਇੱਕ ਦੀ ਬਜਾਏ 100 ਦੁੱਖ ਸਾਡੀ ਝੋਲੀ ਪਾਤੇ। ਇਹ ਬੜਾ ਮੰਦਭਾਗਾ ਵਰਤਾਰਾ। ਸੋ ਮੈਂ ਅੰਤ ਦੇ ਵਿੱਚ ਇਹ ਗੱਲ ਕਹੂੰਗਾ ਕਿ ਉਦਾਸੀ ਧੁੰਦ, ਉਦਾਸੀ ਧੁੰਦ, ਹਨੇਰਾ, ਦਰਦ, ਗਮ ਸਭ ਕੁਝ ਮਿਟਾਵਾਂਗਾ ਮੈਂ। ਉਦਾਸੀ ਧੁੰਦ, ਹਨੇਰਾ, ਦਰਦ, ਗਮ ਸਭ ਕੁਝ ਮਿਟਾਵਾਂਗਾ ਮੈਂ। ਹਰ ਹੀਲੇ ਵਸੀਲੇ ਸਭ ਘਰਾਂ ਨੂੰ ਰੁਸ਼ਨਾਵਾਂਗਾ ਮੈਂ। ਤੇਰੀ ਕੋਸ਼ਿਸ਼ ਰਹੇਗੀ, ਤੇਰੀ ਕੋਸ਼ਿਸ਼ ਰਹੇਗੀ ਬੰਦ ਕਰਨਾ ਹਾਸ਼ੀਏ ਅੰਦਰ, ਤੇਰੀ ਕੋਸ਼ਿਸ਼ ਰਹੇਗੀ ਬੰਦ ਕਰਨਾ ਹਾਸ਼ੀਏ ਅੰਦਰ, ਮਗਰ ਮੈਂ ਨੂਰ ਹਾਂ, ਮੈਂ ਦੂਰ ਤੱਕ ਫੈਲ ਜਾਵਾਂਗਾ। ਇਹ ਪੰਜਾਬੀਆਂ ਦੀ ਫਿਤਰਤ ਹੈ। ਇਹ ਪੰਜਾਬੀ ਜੇ ਤੁਹਾਨੂੰ ਅੱਖਾਂ ਦੇ ਉੱਤੇ ਬਿਠਾਉਣਾ ਜਾਣਦੇ ਆ ਤਾਂ ਇਹ ਤੁਹਾਨੂੰ ਲਾਹੁਣਾ ਵੀ, ਲਾਹ ਕੇ ਸੁੱਟਣਾ ਵੀ ਜਾਣਦੇ ਆ। ਸੋ ਸਾਨੂੰ ਹਮੇਸ਼ਾ ਉਸ ਪਰਮਪਿਤਾ ਪਰਮਾਤਮਾ ਦੇ ਭੈ ਦੇ ਵਿੱਚ ਰਹਿਣਾ ਚਾਹੀਦਾ, ਕਿਉਂਕਿ ਇਹ ਜਿਹੜੀਆਂ ਪਾਵਰਾਂ ਨੇ, ਇਹ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ। ਇਹ ਕਿਸੇ ਉਹਦੇ ਵਿੱਚ ਆਪਣੇ ਤਾਕਤ ਦੇ ਨਸ਼ੇ ਦੇ ਵਿੱਚ ਆਪਣੇ ਹੱਕਾਂ ਦੀ ਦੁਰਵਰਤੋਂ ਕਰਨੀ, ਇਹ ਵੀ ਮੁਨਾਸਬ ਨਹੀਂ। ਸਾਨੂੰ ਇਹ ਗੱਲ ਵੀ ਯਾਦ ਰੱਖ ਲੈਣੀ ਚਾਹੀਦੀ ਹੈ। ਗੁਰੂ ਸਾਹਿਬ ਨੇ ਸੁਖਮਨੀ ਸਾਹਿਬ ਦੇ ਵਿੱਚ ਸਾਨੂੰ ਇਹ ਗੱਲ ਸਮਝਾਤੀ ਕਿ ਜਿਸ ਕੈ ਅੰਤਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ, ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸਟਾ ਕਾ ਜੰਤ। ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਧਨ ਭੂਮ ਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ, ਨਾਨਕ ਇਹਾਂ ਮੁਕਤ ਅੱਗੈ ਸੁਖ ਪਾਵੈ। ਉਹਨੂੰ ਅੱਗੇ ਵੀ ਢੋਈ ਮਿਲਦੀ ਹੈ ਤੇ ਇੱਥੇ ਵੀ ਮਿਲਦੀ ਹੈ, ਜਿਹੜਾ ਚੰਗੇ ਕਰਮ ਕਰਦਾ, ਜਿਹੜਾ ਮਨੁੱਖ ਨੂੰ ਇਨਸਾਨੀਅਤ ਬਣਾਉਣ ਦੇ ਲਈ ਵਡਮੁੱਲਾ ਯੋਗਦਾਨ ਪਾਉਂਦਾ, ਜ਼ਿੰਦਗੀ ਦੇ ਮਕਸਦ ਨੂੰ ਸਮਝਦਾ, ਕਿਉਂਕਿ ਇਹ ਜਿਹੜੀ ਜ਼ਿੰਦਗੀ ਹੈ, ਇਹ ਬਾਰ-ਬਾਰ ਨਹੀਂ ਮਿਲਣੀ। ਤਾਕਤਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿਣੀਆਂ ਨੇ। ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ, ਕਿਤ ਕੋ ਫੱਕੜੇ ਸਭ ਮੁੱਕਦੀ ਚੱਲੀ ਰੈਣ। ਇੱਕ ਇੱਕ ਕਰਕੇ ਤੁਹਾਡੀ ਜ਼ਿੰਦਗੀ ਦਾ ਦਿਨ ਮਨਫੀ ਹੋ ਰਿਹਾ। ਇਹਨੂੰ ਲੋਕਾਂ ਦੇ ਲਈ ਲਗਾ ਦਿਓ, ਲੋਕਾਂ ਦੇ ਹੰਝੂ ਪੀਣ ਦੇ ਲਈ, ਲੋਕਾਂ ਦੇ ਘਰਾਂ ਦੇ ਵਿੱਚ ਹਨੇਰਾ ਦੂਰ ਕਰਨ ਦੇ ਲਈ ਜੇ ਆਪਾਂ ਪਹਿਲ ਕਦਮੀ ਕਰੀਏ, ਕੋਸ਼ਿਸ਼ ਕਰੀਏ, ਤਾਂ ਸਾਨੂੰ ਪ੍ਰਮਾਤਮਾ ਹੋ ਸਕਦਾ ਸਾਡੇ ਤੇ ਖੁਸ਼ ਹੋ ਕੇ ਸਾਨੂੰ ਆ ਜਿਹੜਾ ਜਨਮ ਮਰਨ ਦਾ ਗੇੜ ਹੈ, ਉਸ ਤੋਂ ਸਾਨੂੰ ਸ਼ਾਇਦ ਮੁਕਤੀ ਦੇ ਦੇ। ਸੋ ਅੱਜ ਦੇ ਪ੍ਰੋਗਰਾਮ ਦੇ ਲਈ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ ਹੈ? ਕਿਰਪਾ ਕਰਕੇ ਆਪਣੇ ਵਡਮੁੱਲੇ ਵਿਚਾਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦਿਆ ਕਰੋ, ਤਾਂ ਕਿ ਸਾਨੂੰ ਊਰਜਾ ਮਿਲਦੀ ਰਹੇ, ਸਾਨੂੰ ਆਕਸੀਜਨ ਮਿਲਦੀ ਰਹੇ। ਇਸ ਤਰ੍ਹਾਂ ਤੁਹਾਡੇ ਹੱਕਾਂ ਦੀ ਗੱਲ, ਤੁਹਾਡੀ ਜ਼ਿੰਦਗੀ ਦੀ ਗੱਲ, ਤੁਹਾਡੇ ਭਵਿੱਖ ਦੀ ਗੱਲ, ਤੁਹਾਡੇ ਬੱਚਿਆਂ ਦੀ ਗੱਲ, ਤੁਹਾਡੇ ਦੇਸ਼ ਦੀ ਗੱਲ, ਤੁਹਾਡੇ ਇਲਾਕੇ ਦੀ ਗੱਲ, ਤੁਹਾਡੇ ਪਿੰਡ ਦੀ ਗੱਲ, ਤੁਹਾਡੇ ਸ਼ਹਿਰ ਦੀ ਗੱਲ, ਤੁਹਾਡੇ ਨਾਲ ਅਸੀਂ ਬੇਬਾਕੀ ਦੇ ਨਾਲ ਇਹਨਾਂ ਸਰਕਾਰਾਂ ਦੀਆਂ ਜਾਂ ਸਰਮਾਏਦਾਰਾਂ ਦੀਆਂ ਜਾਂ ਹੋਰ ਵੀ ਜਿੰਨੇ ਵੀ ਲੋਕ ਜਿਹੜੇ ਆਮ ਲੋਕਾਂ ਦੀਆਂ ਜੜ੍ਹਾਂ ਦੇ ਵਿੱਚ ਬੈਠਦੇ ਨੇ, ਉਹਨਾਂ ਨੂੰ ਅਸੀਂ ਐਕਸਪੋਜ਼ ਕਰ ਸਕੀਏ, ਉਹਨਾਂ ਨੂੰ ਨੰਗਾ ਕਰਕੇ ਇਸ ਸਮਾਜ ਦੇ ਵਿੱਚ ਉਹਨਾਂ ਨੂੰ ਜਿਹੜਾ ਐਕਸਪੋਜ਼ ਕਰ ਸਕੀਏ। ਇਸ ਗੱਲ ਦੀ ਤੁਹਾਡੇ ਕੋਲੋਂ ਸਾਰਿਆਂ ਕੋਲੋਂ ਮੈਂ ਬੇਨਤੀ ਤੁਹਾਨੂੰ ਸਾਰਿਆਂ ਨੂੰ ਕਰਦਾ। ਸੋ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਕੱਲ੍ਹ ਨੂੰ ਦੂਸਰੇ ਸਬਜੈਕਟ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਬਹੁਤ ਬਹੁਤ ਮਿਹਰਬਾਨੀ। ਸ਼ੱਬਾ ਖੈਰ।